ਅੱਜ ਸਿਹਤ ਖੇਤਰ ਦੇ ਵਿੱਚ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਉਪਰਾਲਾ ਹੋਣ ਜਾ ਰਿਹਾ ਹੈ, ਕੀ ਕੁਝ ਖਾਸ ਅਪਡੇਟ ਹੈ?
ਅਲੋਟਮੈਂਟ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਏ ਜਾਣਗੇ, ਉਸ ਨੂੰ ਕਿਸ ਤਰੀਕੇ ਨਾਲ?
ਦੇਖੋ, ਇਹ ਚੌਕੇ ਪਿੰਡ ਅਸੀਂ ਕਿੱਦਾਂ ਲੱਭਿਆ, ਮਾਨ ਸਾਹਿਬ ਦੀ ਸੀਗੀ ਵੀ ਤੁਸੀਂ ਨਾ ਇਹਦੀ GPS mapping ਕਰੋ, ਦੇਖੋ ਕਿੱਥੇ ਜਿਹੜੇ ਅੰਡਰ ਸਰਵਡ ਏਰੀਆਜ਼ ਕਿਹੜੇ ਆ ਜਿੱਥੇ ਪਹਿਲਾਂ ਨਹੀਂ ਹੈ। ਹੁਣ ਇਸ ਪਿੰਡ ਦੇ ਆਸੇ-ਪਾਸੇ 15,000 ਦੀ ਆਬਾਦੀ ਹੋਵੇ, ਆਸੇ-ਪਾਸੇ 15 ਪਿੰਡ ਹੋਰ ਹੋਣ ਤੇ 5 ਕਿਲੋਮੀਟਰ ਦੇ ਵਿੱਚ ਕੋਈ ਵੀ ਹੈਲਥ ਇੰਸਟੀਟਿਊਸ਼ਨ ਨਾ ਹੋਵੇ। ਸੋ ਇੱਦਾਂ ਲੱਭੇ ਆ ਜੀ ਅਸੀਂ ਸਾਰੇ ਪੰਜਾਬ 'ਚ। ਅਸੀਂ ਕੋਈ ਪੋਲੀਟੀਕਲ ਕੰਸੀਡਰੇਸ਼ਨ ਨਹੀਂ ਹੈ ਜੀ ਵੀ ਇਹ ਮਤਲਬ ਫਲਾਣੇ ਲੀਡਰ ਦਾ ਇੱਥੇ ਬਣਾ, ਮਤਲਬ ਲੀਡਰਾਂ ਦੇ ਪਿੰਡ 'ਚ ਚਾਰ ਚਾਰ ਬਣੇ ਹੋਏ ਆ, ਉਹਨਾਂ ਦੀ ਕਿਸੇ ਕਨਸਟੀਚੁਐਂਸੀ 'ਚ ਤਾਂ ਤੁਹਾਡੇ ਪੰਜ ਜਿਹੜੇ ਹੈਗੇ ਆ ਉਹ CSC ਆ, ਕਿਸੇ ਕਨਸਟੀਚੁਐਂਸੀ ਦੇ ਵਿੱਚ ਮਤਲਬ ਇੱਕ ਵੀ ਨਹੀਂ ਹੈ। ਨਾਲ ਦੇ ਐਡਜੋਇਨਿੰਗ ਡਿਸਟ੍ਰਿਕਟ ਆ ਜੀ, ਗੁਰਦਾਸਪੁਰ 'ਚ ਕਨਸਟੀਚੁਐਂਸੀ 'ਚ ਪੰਜ ਹੈ ਜੀ, ਹੁਸ਼ਿਆਰਪੁਰ ਦੀ ਕਨਸਟੀਚੁਐਂਸੀ 'ਚ ਇੱਕ ਵੀ ਨਹੀਂ ਹੈ। ਉਹ ਅਸੀਂ ਹੁਣ ਜਿੱਥੇ ਇੱਕ ਵੀ ਨਹੀਂ ਹੈ ਉੱਥੇ ਬਣਾਵਾਂਗੇ, ਇੱਦਾਂ ਕਰਦੇ ਹਾਂ ਜੀ ਅਸੀਂ।
ਹੁਣ ਜਿਹੜੇ ਨਵੇਂ ਆਮ ਆਦਮੀ ਕਲੀਨਿਕ ਬਣ ਰਹੇ ਨੇ, ਕਿਹੜੀ ਕਿਹੜੀ ਸੁਵਿਧਾ ਨਾਲ ਇਹ ਲੈਸ ਹੋਣਗੇ?
ਹਾਂ, ਇਹ ਸਾਰੇ ਜਿਹੜੇ ਸਾਰੇ ਆਮ ਆਦਮੀ ਕਲੀਨਿਕ ਦਾ ਇੱਕ ਸਟੈਂਡਰਡ ਡਿਜ਼ਾਈਨ ਹੈ ਜੀ, ਸਟੈਂਡਰਡ ਪ੍ਰੋਟੋਕਾਲ ਹੈ। ਇਹਦੇ 'ਚ ਡਾਕਟਰ ਹੋਏਗਾ, ਫਾਰਮਾਸਿਸਟ ਹੋਏਗਾ, ਕਲੀਨਿਕਲ ਅਸਿਸਟੈਂਟ ਹੋਏਗਾ, ਇੱਕ ਆਪਣਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਵਾਸਤੇ ਦਰਜਾ 4 ਕਰਮਚਾਰੀ ਹੋਏਗਾ, 80 ਦਵਾਈਆਂ ਹੋਣਗੀਆਂ, 38 ਡਾਇਗਨੋਸਟਿਕ ਟੈਸਟ ਹੋਣਗੇ ਔਰ ਦਵਾਈਆਂ 80 ਦੀ ਅਸ਼ੋਰਡ ਅਵੇਲੇਬਿਲਟੀ ਹੈ ਔਰ ਰੈਗੂਲਰਲੀ ਰਿਪਲੇਸ ਹੁੰਦੀਆਂ ਹੈਗੀਆਂ। ਸਾਰਾ ਡਿਜੀਟਲ ਮਾਡਲ ਹੈ, ਸਾਰਿਆਂ ਕੋਲ ਕੰਪਿਊਟਰ ਹੈ, ਲੈਪਟਾਪ ਹੈ ਔਰ ਰੀਅਲ ਟਾਈਮ ਡਾਟਾ ਸਾਡੇ ਕੋਲ ਚੰਡੀਗੜ੍ਹ ਆਉਂਦਾ। ਮੈਨੂੰ ਪਤਾ ਵੀ ਕਿਹੜੇ ਮੁਹੱਲਾ ਕਲੀਨਿਕ 'ਚ ਕਿੰਨੇ ਪੇਸ਼ੈਂਟ ਆਏ ਆ, ਐਵਰੇਜ 70-75 ਦੀ ਹੈਗੀ ਆ।
ਇਸ ਤੋਂ ਅੱਗੇ ਦਾ ਕੀ ਪਲਾਨ ਹੈ? ਕਿਉਂਕਿ 872 ਹੁਣ ਜਿਹੜੇ ਬਣ ਚੁੱਕੇ ਨੇ, ਇਸ ਤੋਂ ਅੱਗੇ ਦਾ ਕੀ ਪਲਾਨ ਹੈ ਸਰਕਾਰ ਦਾ ਆਮ ਆਦਮੀ?
ਇਸ ਤੋਂ ਅਗਲਾ ਪਲਾਨ ਸਾਡਾ ਇਹ ਹੈਗਾ ਜੀ, ਜਿਹੜੀ ਇਹਨੂੰ ਪ੍ਰਾਇਮਰੀ ਕੇਅਰ ਕਹਿੰਦੇ ਆ, ਅਸੀਂ ਹਰ ਪਿੰਡ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਬਣਾਉਣਾ। ਸੋ ਜਿਵੇਂ ਅਸੀਂ 5 ਕਿਲੋਮੀਟਰ ਤੇ ਪਿੰਡਾਂ ਦੇ ਵਿੱਚ 5 ਕਿਲੋਮੀਟਰ ਤੇ ਬਣਾ ਰਹੇ ਹਾਂ, ਸ਼ਹਿਰਾਂ ਦੇ ਵਿੱਚ ਤਾਂ ਕਈ ਵਾਰੀ 500 ਮੀਟਰ ਤੇ 1 ਕਿਲੋਮੀਟਰ ਤੇ ਅਵੇਲੇਬਲ ਆ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ। ਇਸ ਤੋਂ ਬਾਅਦ ਅਸੀਂ ਇਹਨੂੰ 5 ਕਿਲੋਮੀਟਰ ਨੂੰ ਘਟਾ ਕੇ 4 ਕਿਲੋਮੀਟਰ, ਫਿਰ 3 ਕਿਲੋਮੀਟਰ, ਫਿਰ 2 ਕਿਲੋਮੀਟਰ। ਸਾਡਾ ਟਾਰਗੇਟ ਇਹ ਹੈ ਕਿ ਸਾਨੂੰ ਆਉਣ ਵਾਲੇ 2-3 ਸਾਲ ਦੇ ਵਿੱਚ ਅਸੀਂ ਜਿਹੜਾ ਹੈਗਾ ਵੀ ਜਾਂ ਤਾਂ ਤੁਹਾਡੇ ਪਿੰਡ 'ਚ ਆਮ ਆਦਮੀ ਕਲੀਨਿਕ ਹੋਏਗਾ ਜਾਂ ਨਾਲ ਦੇ ਪਿੰਡ 'ਚ ਹੋਏਗਾ। ਜੇ ਤੁਹਾਡੇ ਪਿੰਡ 'ਚ ਆਮ ਆਦਮੀ ਕਲੀਨਿਕ ਨਹੀਂ ਹੈ ਤਾਂ ਹੈਲਥ ਐਂਡ ਵੈਲਨੈਸ ਸੈਂਟਰ ਹੋਏਗਾ, ਜਿਹੜਾ ਇਸ ਤੋਂ ਛੋਟਾ ਸੈਂਟਰ ਹੁੰਦਾ ਜਿੱਥੇ ਕਮਿਊਨਿਟੀ ਹੈਲਥ ਅਫਸਰ ਹੁੰਦਾ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਸਿਹਤ ਸਹੂਲਤਾਂ ਅਵੇਲੇਬਲ ਹੋਣਗੀਆਂ। ਇਹ ਸਾਡਾ ਟਾਰਗੇਟ ਹੈ ਜੀ। ਪ੍ਰਾਇਮਰੀ ਕੇਅਰ ਦੇ ਵਿੱਚ ਯੋਗਾ 2 ਲੱਖ ਬੰਦੇ ਕਰਦੇ ਆ, ਉਹਨੂੰ 20 ਲੱਖ ਜੇ ਇਸ ਤੋਂ ਵੱਧ ਤੇ ਲੈ ਕੇ ਜਾਣਾ। ਸ਼ਹਿਰਾਂ ਦੇ ਵਿੱਚ ਤੁਹਾਨੂੰ ਯੋਗਾ ਦੇ ਹਰ, ਜਿਵੇਂ ਪਟਿਆਲੇ ਦੇ ਵਿੱਚ ਤੁਹਾਨੂੰ 25 ਜਗ੍ਹਾ ਤੇ 30 ਜਗ੍ਹਾ ਤੇ ਯੋਗਾ ਹੋ ਰਿਹਾ। ਹਰ ਜਿੰਨੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਆ, 3000 ਹੈ, 3000 ਜਗ੍ਹਾ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉੱਥੇ ਯੋਗਾ ਹੋ ਰਿਹਾ। 2 ਲੱਖ ਬੰਦੇ ਰੋਜ਼ ਯੋਗਾ ਕਰਦੇ ਆ। ਲੋਕਾਂ ਨੂੰ ਫਿਜ਼ੀਕਲ ਐਕਟੀਵਿਟੀ ਕਰਨਾ, ਚਾਹੇ ਸੈਰ ਕਰਨ, ਕੋਈ ਗੇਮ ਖੇਡਣ, ਉਹ ਸਾਰਾ ਕੁਝ ਕਰਨਾ ਜੀ।
ਕੇਂਦਰ ਸਰਕਾਰ ਦੇ ਫੰਡਾਂ ਦਾ ਜ਼ਿਕਰ ਆਉਂਦਾ ਕਿ ਜੇਕਰ ਕੇਂਦਰ ਸਰਕਾਰ ਦੇ ਫੰਡ ਇਸ਼ੂ ਹੋਏ ਹੁੰਦੇ ਸਮੇਂ ਸਿਰ ਤਾਂ ਹੋਰ ਵੀ ਆਮ ਆਦਮੀ ਕਲੀਨਿਕ ਖੁੱਲ੍ਹ ਜਾਣੇ ਸੀ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਮੰਨਦੇ?
ਹਾਂ, ਸਾਰਾ ਕੁਝ ਹੋਣਾ ਸੀਗਾ ਜੀ, ਸਟਾਫ ਵੀ ਹੋਰ ਰੱਖਿਆ ਜਾਣਾ ਸੀ, ਦਵਾਈਆਂ ਵੀ ਹੋਰ ਆਉਣੀਆਂ ਸੀ, ਆਮ ਆਦਮੀ ਹੋਰ ਕਲੀਨਿਕ ਵੀ ਨੇਚਰਲੀ, ਕਿਉਂਕਿ ਇਸ ਵੇਲੇ ਸੈਂਟਰ ਦੀ ਫੰਡਿੰਗ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਦੇ ਆ। ਜੇ ਉਹ ਆਪਣੇ ਹਿੱਸੇ ਦਾ ਫਰਜ਼ ਨਿਭਾਉਣਗੇ ਤਾਂ ਅਸੀਂ ਮਿਲ ਕੇ ਦੋਨੋਂ ਜਣੇ ਬਿਹਤਰ ਸੇਵਾ ਕਰ ਸਕਦੇ। ਔਰ ਮੈਂ ਅਪੀਲ ਕਰਦਾ ਸੈਂਟਰ ਨੂੰ ਕਿ ਆਪਾਂ ਰਾਜਨੀਤੀ ਨਹੀਂ ਕਰਨੀ, ਸਿਹਤ ਤੇ ਰਾਜਨੀਤੀ ਨਹੀਂ ਕਰਨਾ, ਆਓ ਆਪਾਂ ਮਿਲ ਕੇ ਜਿਹੜੇ ਸਾਡੇ ਜਿਹੜੇ ਆਪਣੇ 140 ਕਰੋੜ ਲੋਕ ਹੈ, ਪੰਜਾਬ ਦੇ 3.5 ਕਰੋੜ ਲੋਕ ਹੈ, ਆਪਾਂ ਉਹਨਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਈਏ। ਆਪਾਂ ਬਿਮਾਰੀਆਂ ਨਾਲ ਲੜੀਏ, ਆਪਾਂ ਗਰੀਬੀ ਨਾਲ ਲੜੀਏ, ਆਪਾਂ ਬੇਰੁਜ਼ਗਾਰੀ ਨਾਲ ਲੜੀਏ, ਅਨਪੜ੍ਹਤਾ ਨਾਲ ਲੜੀਏ, ਆਪਾਂ ਇੱਕ ਦੂਜੇ ਨਾਲ ਲੜਨ ਥੋੜ੍ਹੀ ਆਏ ਹਾਂ।
ਆਖਿਰ ਸਵਾਲ ਉਹ, ਕਿੰਨੇ ਫੰਡ ਰੁਕੇ ਹੋਏ ਨੇ ਕੇਂਦਰ ਦੇ ਆਯੁਸ਼ਮਾਨ ਸਕੀਮ ਤਹਿਤ ਤੇ ਓਵਰਆਲ ਸਿਹਤ ਦੇ?
ਸਾਡੇ ਜਿਹੜੇ ਸਾਡੇ ਮਤਲਬ ਇਹਨਾਂ ਦੇ NHM ਦੇ ਫੰਡਸ ਆ, ਉਹ 1200 ਕਰੋੜ ਆ ਜੀ। 225 ਕਰੋੜ ਸਾਡੇ ਜਿਹੜੇ ਹੈਗੇ ਆ, ਜਿਹੜੇ ਇੰਸ਼ੋਰੈਂਸ ਵਾਲੇ, ਜਿਹੜੇ ਪ੍ਰਾਈਵੇਟ ਡਾਕਟਰ ਕਹਿ ਰਹੇ ਆ ਅਸੀਂ ਸਰਵਿਸਿਜ਼ ਬੰਦ ਕਰਨੀ, ਉਹਨਾਂ ਦੇ ਅਸੀਂ 197 ਕਰੋੜ ਦੇਣੇ ਆ। 225 ਕਰੋੜ ਰੋਕੇ ਹੋਏ ਆ। ਬਾਕੀ ਸਾਡੇ ਸਰਕਾਰੀ ਹਸਪਤਾਲਾਂ ਦੇ ਆ, ਸਾਨੂੰ ਅੱਜ ਦੇ ਦੇਣ 225 ਕਰੋੜ, ਸਾਰੇ ਪੇ ਕਰ ਦਿੰਦੇ ਹਾਂ ਅਸੀਂ। ਸਾਨੂੰ ਕੀ ਹੈ ਜੀ, ਅਸੀਂ ਤਾਂ ਪੇ ਕਰਨਾ ਚਾਹੁੰਦੇ ਹਾਂ। 2018 ਤੋਂ ਰੁਕੇ ਹੋਏ ਆ, ਅਸੀਂ ਉਹਨਾਂ ਦੀਆਂ ਸਾਰੀਆਂ ਕੰਡੀਸ਼ਨਸ ਪੂਰੀਆਂ ਕਰਤੀਆਂ ਤੇ ਅੱਜ ਮੇਰੀ ਟੀਮ ਗਈ ਹੋਈ ਆ। ਮੈਨੂੰ ਪੂਰੀ ਉਮੀਦ ਹੈ ਕਿ ਅੱਜ ਸਾਨੂੰ ਪੈਸੇ ਮਿਲ ਜਾਣਗੇ ਜੀ।
ਠੀਕ ਹੈ, ਤਾਂ ਖਾਸ ਤੌਰ ਤੇ ਕਹਿ ਸਕਦੇ ਆ 872 ਜਿਹੜੇ ਕਿ ਆਮ ਆਦਮੀ ਕਲੀਨਿਕ ਨੇ ਜਿਹੜੇ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ ਮਿਲ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ 30 ਆਮ ਆਦਮੀ ਕਲੀਨਿਕ ਜਿਹੜੇ ਅੱਜ ਕਹਿ ਸਕਦੇ ਉਦਘਾਟਨ ਹੋਣ ਜਾ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਕਿ ਇਹ ਆਮ ਆਦਮੀ ਕਲੀਨਿਕ ਨੇ ਜਿਨ੍ਹਾਂ ਦਾ ਉਦਘਾਟਨ ਕਹਿ ਸਕਦੇ ਕੀਤਾ ਜਾ ਰਿਹਾ, ਕਿਉਂਕਿ ਖਾਸ ਤੌਰ ਤੇ ਇਹ ਜਿਹੜਾ ਇੱਕ ਏਰੀਆ ਚੂਜ਼ ਕੀਤਾ ਗਿਆ ਕਿ ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਉੱਥੋਂ ਦੇ ਇਹ ਜਿਹੜੇ ਲੋਕਾਂ ਦੀ ਗਿਣਤੀ ਆ ਅਤੇ ਉਹਨਾਂ ਨੂੰ ਵੇਖਦਿਆਂ ਹੋਇਆਂ ਜਿਹੜਾ ਕਿ ਇਹ ਹਰ ਉਸ ਪਿੰਡ ਦੇ ਵਿੱਚ ਜਿੱਥੇ ਇਹ ਕਹਿ ਸਕਦੇ ਆਮ ਆਦਮੀ ਕਲੀਨਿਕ ਖੋਲ੍ਹਿਆ ਜਾਵੇ ਤਾਂ ਕਿ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ। ਤਾਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਲਾਜ ਨੇ ਉਹ ਕਿਸ ਦੇ ਇਹਨਾਂ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੇ ਅਤੇ ਹੁਣ ਤੱਕ ਕਰੋੜਾਂ ਦੇ ਵਿੱਚ ਜਿਹੜੇ ਕਿ ਲੋਕੀ ਨੇ ਇਸ ਆਮ ਆਦਮੀ ਕਲੀਨਿਕਾਂ ਦਾ ਫਾਇਦਾ ਲੈ ਚੁੱਕੇ ਨੇ, ਸਿਹਤ ਸੇਵਾਵਾਂ ਦਾ ਫਾਇਦਾ ਲੈ ਚੁੱਕੇ ਨੇ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, ਬਠਿੰਡਾ।